ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਹੀ ਇਸ ਵੀਆਈਪੀ ਗੱਡੀ ਨੇ ਲੁਧਿਆਣੇ 'ਚ ਹੂਟਰ ਮਾਰ-ਮਾਰ ਲੋਕਾਂ ਨੂੰ ਕਰਤਾ ਤੰਗ। ਲੋਕਾਂ ਨੇ ਪੁਲਿਸ ਕੰਟਰੋਲ ਰੂਮ ਤੇ ਕੀਤੀ ਸ਼ਿਕਾਇਤ ਤਾਂ ਪੁਲਿਸ ਆਈ ਐਕਸ਼ਨ 'ਚ। ਮਾਮਲਾ ਲੁਧਿਆਣਾ ਸ਼ਹਿਰ ਦਾ ਹੈ, ਜਿੱਥੇ ਲੁਧਿਆਣਾ ਦੇ ਵਿੱਚ ਇਹ ਕਾਲੇ ਸ਼ੀਸ਼ਿਆਂ ਵਾਲੀ ਗੱਡੀ ਨੇ ਹੂਟਰ ਮਾਰ-ਮਾਰ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਤਾ ਸੀ। ਤਾਂ ਲੋਕਾਂ ਨੇ ਪੁਲਿਸ ਕੰਟਰੋਲ ਰੂਮ ਤੇ ਇਸ ਗੱਡੀ ਦੀ ਸ਼ਿਕਾਇਤ ਦਿੱਤੀ ਤਾਂ ਪੁਲਿਸ ਨੇ ਤੁਰੰਤ ਐਕਸ਼ਨ ਲੈਂਦਿਆਂ ਗੱਡੀ ਦੇ ਨੰਬਰ ਨੂੰ ਟਰੇਸ ਕਰ ਗੱਡੀ ਚਾਲਕ ਦਾ ਫੋਨ ਮਿਲਾਇਆ ਤਾਂ ਉਸ ਨੂੰ ਪੁੱਛਿਆ, ਤੁਸੀਂ ਕਿੱਥੇ ਹੋ? ਤਾਂ ਉਸਨੇ ਕਿਹਾ ਕਿ ਮੈਂ ਦੁਰਗਾ ਮਾਤਾ ਮੰਦਿਰ ਕੋਲ ਹਾਂ। ਜਦੋਂ ਉਸ ਨੂੰ ਜਗਰਾਉਂ ਪੁਲ ਤੇ ਬੁਲਾਇਆ ਗਿਆ ਤਾਂ ਉਹ ਇੱਕ ਸਟੂਡੈਂਟ ਨਿਕਲਿਆ। ਉਸਨੇ ਪੁਲਿਸ ਨੇ ਕਿਹਾ ਕਿ ਇਹ ਕਾਲੇ ਸ਼ੀਸ਼ਿਆਂ ਦੀ ਫਿਲਮ ਉਤਾਰ ਦਿੱਤੀ ਗਈ ਹੈ ਤਾਂ ਇੱਕ ਵੀਆਈਪੀ ਸਟਿੱਕਰ ਲੱਗਿਆ ਸੀ, ਉਸ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ, ਉਹ ਅਸਲੀ ਹੈ ਜਾਂ ਨਕਲੀ। ਕਿਹਾ ਕਿ ਹੂਟਰ ਅਤੇ ਐਮਪੀ ਨੂੰ ਵੀ ਕਬਜ਼ੇ ਵਿੱਚ ਲੈ ਲਿਆ। ਉਹਨਾਂ ਕਿਹਾ ਕਿ ਕੰਟਰੋਲ ਰੂਮ ਤੇ ਫੋਨ ਕਰਕੇ ਮੇਰੀ ਕੰਪਲੇਂਟ ਕੀਤੀ ਸੀ ਕਿ ਸ਼ਹਿਰ ਵਿੱਚ ਇਹ ਗੱਡੀ ਹੂਟਰ ਮਾਰ ਕੇ ਤੰਗ ਪਰੇਸ਼ਾਨ ਕਰ ਰਹੀ ਹੈ ਤੇ ਉਸ ਤੋਂ ਬਾਅਦ ਨੰਬਰ ਟਰੇਸ ਕਰ ਸੰਪਰਕ ਕੀਤਾ ਗਿਆ। ਗੱਡੀ ਚਾਲਕ ਦੇ ਮਾਪਿਆਂ ਨੂੰ ਬੁਲਾਇਆ ਤਾਂ ਗੱਡੀ ਚਾਲਕ ਦਾ ਇੱਕ ਮੋਟਾ ਚਲਾਨ ਵੀ ਕੀਤਾ ਗਿਆ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਜਿਹੜਾ ਕੀ ਆ ਉਹ ਘੇਰ ਲਿੱਤਾ ਗਿਆ ਜਗਰਾਉਂ ਪੁਲ ਤੇ।
ਚੋਣਾਂ ਦੇ ਵਿੱਚ ਅੱਜ ਵੀਆਈਪੀ ਫਿਲਮ ਲੱਗੀ ਗੱਡੀ ਆ, ਇੱਕ ਬਲੈਕ ਫਿਲਮ ਵੀ ਲੱਗੀ, ਹੂਟਰ ਵੀ ਲੱਗਾ ਹੋਇਆ ਇਹਦੇ ਵਿੱਚ ਤੇ ਵੀਆਈਪੀ ਦਾ ਸਟਿੱਕਰ ਵੀ ਲੱਗਾ ਹੋਇਆ।
ਤਸਵੀਰਾਂ ਜਿਹੜੀਆਂ ਉਹ ਜਗਰਾਉਂ ਪੁਲ ਦੀਆਂ ਨੇ।
ਇਹ ਗੱਡੀ ਦੀ ਨਾ ਸਾਨੂੰ ਕੰਟਰੋਲ ਤੋਂ ਇਨਫੋਰਮੇਸ਼ਨ ਆਈ ਸੀ ਵੀ ਇਹ ਗੱਡੀ ਨਾ ਹੂਟਰ ਮਾਰਦੀ ਫਿਰਦੀ ਆ, ਇਹਦਾ ਇਹਦਾ ਵੈਰੀਫਾਈ ਕਰੋ। ਅਸੀਂ ਇਹਦਾ ਐਡਰੈਸ ਕਢਵਾਇਆ, ਇਹ ਐਡਰੈਸ 'ਤੇ ਗੱਡੀ ਹੈ ਨਹੀਂ ਸੀ ਉੱਥੇ। ਫਿਰ ਇਹਦੇ ਨੰਬਰ 'ਤੇ ਕਾਲ ਕੀਤੀ, ਇਹ ਕਹਿੰਦਾ ਸਰ ਮੈਂ ਦੁਰਗਾ ਮਾਤਾ ਮੰਦਿਰ ਕੋਲ ਆ। ਅਸੀਂ ਇਹਨੂੰ ਜਗਰਾਉਂ ਪੁਲ 'ਤੇ ਬੁਲਾ ਲਿਆ। ਅਸੀਂ ਕਿਹਾ ਵੀ ਤੂੰ ਆ। ਸਾਨੂੰ ਇਹ ਹੁੰਦਾ ਵੀ ਜਿਹੜੇ ਬੰਦੇ ਨੇ ਕੰਪਲੇਂਟ ਕੀਤੀ ਆ ਕਿਤੇ ਵੈਸੇ ਤਾਂ ਨਹੀਂ ਕਰਦੀ। ਜਦੋਂ ਗੱਡੀ ਇਹਦੀ ਰੋਕੀ, ਚੈੱਕ ਕੀਤੀ, ਇੱਕ ਤਾਂ ਬਿਨਾਂ ਪਰਮਿਸ਼ਨ ਤੋਂ ਇਹਨੇ ਬਲੈਕ ਫਿਲਮ ਲਾਈ ਆ, ਫਿਰ ਗੱਡੀ ਨੂੰ ਹੂਟਰ ਲਾਈ ਆ। ਇਹ ਕਾਲਜ ਦੇ ਵਿੱਚ ਸਟੂਡੈਂਟ ਆ। ਹੁਣ ਇਹਦੇ ਪੇਰੈਂਟਸ ਨੂੰ ਬੁਲਾਇਆ ਵੀ ਤੁਸੀਂ ਇਹਨੂੰ ਗੱਡੀ ਕਿਸ ਬੇਸ 'ਤੇ ਦਿੱਤੀ ਆ।
ਜਗਰਾਉਂ ਪੁਲ ਤੇ ਗੱਡੀ ਘੇਰੀ ਸ਼ੇਅਰ ਦਿਖਾਉਣਾ ਚਾਹੁੰਦਾ, ਵੀਆਈਪੀ ਸਟਿੱਕਰ ਲੱਗਾ ਹੋਇਆ ਸੀ, ਸਟਿੱਕਰ ਲੱਗਿਆ ਹੋਇਆ ਸੀ ਗੱਡੀ ਦੇ ਸਾਰੇ ਪਾਸੇ ਜਿਹੜੀਆਂ ਉਹ ਬਲੈਕ ਫਿਲਮਾਂ ਦੇ ਨਾਲ ਗੱਡੀ ਹੈ ਜਿਹੜੀ ਉਹ ਭਰੀ ਹੋਈ ਸੀ।
ਹੁਣ ਇੱਕ ਤੀਜਾ ਨੇ ਵੀਆਈਪੀ ਸਟੀਕਰ ਲਾਇਆ, ਵੀਆਈਪੀ ਸਟੀਕਰ ਦੀ ਇਹਨੇ ਕਿੱਥੋਂ ਲਿਆ ਪਾਰਕਿੰਗ ਦਾ, ਇਹਨੇ ਆਪ ਛੁਪਾਇਆ ਜਾਂ ਇਹਨੇ ਕਿਸ ਤੋਂ ਲਿਆ, ਉਹਦੀ ਵੈਰੀਫਾਈ ਕਰ ਰਹੇ ਹਾਂ।
ਜਦੋਂ ਇਹ ਸੀਨੀਅਰ ਅਫਸਰਾਂ ਦੇ ਨੌਲੇਜ ਦੇ ਵਿੱਚ ਆਈ ਗੱਡੀ, ਕੰਟਰੋਲ ਰੂਮ ਤੋਂ
ਨਹੀਂ ਦੇਖੋ, ਅਸੀਂ ਤਾਂ ਪਹਿਲਾਂ ਸਾਰਿਆਂ ਨੂੰ ਇਹਨਾਂ ਨੂੰ ਪਹਿਲਾਂ ਵੀ ਵਾਰਨਿੰਗ ਦਿੱਤੀ ਸੀ, ਹੁਣ ਦੁਬਾਰਾ ਫੇਰ ਦੇ ਰਹੇ ਹਾਂ ਵੀ ਜਿਨ੍ਹਾਂ ਦੇ ਲੱਗੇ ਨੇ ਆਪਣੇ ਆਪ ਨੂੰ ਸੁਧਰ ਜਾਓ।
ਜਿਹੜਾ ਕੀ ਐਡਰੈਸ ਕਢਾਇਆ ਗਿਆ, ਗੱਡੀ ਕਿਹਦੇ ਨਾਮ ਤੇ ਹੈ। ਉਸ ਤੋਂ ਬਾਅਦ ਗੱਡੀ ਨੂੰ ਘੇਰ ਲਿੱਤਾ ਗਿਆ ਲੁਧਿਆਣਾ ਦੇ ਜਗਰਾਉਂ ਪੁਲ ਤੇ।
ਅਫਸਰ ਬੜੇ ਵਧੀਆ ਨੇ, ਕਿਸੇ ਨੇ ਸਪੇਅਰ ਨਹੀਂ ਕਰਨਾ।
ਇਸ ਗੱਡੀ ਦੇ ਵਿੱਚ ਬਲੈਕ ਫਿਲਮਾਂ ਜਿਹੜੀਆਂ ਉਹ ਦੱਸਿਆ ਜਾ ਰਿਹਾ ਜਿਹੜੀ ਗੱਡੀ ਹੈ ਉਹ
ਸੀਨੀਅਰ ਅਫਸਰ ਵੱਲੋਂ ਇਹੀ ਸਾਡਾ ਹੁਕਮ ਆ। ਮਾਨਯੋਗ ਏਡੀਸੀਪੀ ਟ੍ਰੈਫਿਕ ਸਰ ਵੱਲੋਂ ਮੀਟਿੰਗਾਂ ਰੱਖੀਆਂ ਗਈਆਂ, ਏਸੀਪੀ ਸਰ ਵੱਲੋਂ, ਟ੍ਰੈਫਿਕ ਸਰ ਵੱਲੋਂ, ਬਈ ਕਿਸੇ ਨੂੰ ਸਪੇਅਰ ਨਹੀਂ ਕਰਨਾ।
ਜਿਹੜੇ ਇੱਥੇ ਚਲਾਨ ਜਿਹੜੇ ਗਏ ਆ, ਗੱਡੀ ਲਗਾਤਾਰ ਦੂਸਰੀ ਥਾਂ ਇੱਥੇ ਹੂਟਰ ਲਾਇਆ ਗਿਆ,
ਜਿਹੜਾ ਬੰਦਾ ਕਾਲੀ ਫਿਲਮ ਹੂਟਰ ਲਾ ਕੇ ਹੁੱਲੜਬਾਜੀ ਕਰਦਾ, ਕਾਰਾਂ ਦੇ ਵਿੱਚ ਰੈਲੀਆਂ ਕੱਢਦਾ, ਕਿਸੇ ਤਰ੍ਹਾਂ ਦੀ ਵੀ ਮਤਲਬ ਬੱਚੇ, ਉਹਨਾਂ ਨੂੰ ਸਪੇਅਰ ਨਹੀਂ ਕਰਨਾ, ਉਹਨਾਂ ਦੇ ਚਲਾਨ ਕਰ ਦਿਓ, ਗੱਡੀ ਬਾਉਂਡ ਕਰੋ।
ਲਾਇਆ ਜਾਏਗਾ ਤੇ ਤਮਾਮ ਜਿਹੜੀਆਂ ਫਿਲਮਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਉਹ ਵੀ
ਹੁਣ ਇਹਦੇ ਫਾਦਰ ਸਾਹਿਬ ਨੂੰ ਬੁਲਾ ਰਹੇ ਆ, ਉਹਨਾਂ ਨੂੰ ਪੁੱਛਾਂਗੇ ਵੀ ਤੁਸੀਂ ਇਹਨੂੰ ਕਿਸ ਬੇਸ 'ਤੇ ਗੱਡੀ ਦਿੱਤੀ ਆ।
ਦੀਪਕ ਜੀ, ਇਸ ਗੱਡੀ ਦਾ ਪਹਿਲਾਂ ਵੀ ਚਲਾਨ ਹੋ ਚੁੱਕਾ ਇੱਕ ਵਾਰ, ਮਾਤਾ ਰਾਣੀ ਚੌਂਕ 'ਚ ਗੱਡੀ ਪੁਲਿਸ ਵੱਲੋਂ ਰੋਕੀ ਗਈ ਸੀ ਤੇ ਉਦੋਂ ਵੀ ਇਹਨਾਂ ਦਾ ਮੇਰੇ ਖਿਆਲ ਨਾਲ ਲਾਇਸੈਂਸ ਇਹਨਾਂ ਦਾ ਹਾਲੇ ਸਸਪੈਂਡ ਆ।
ਇਸ ਗੱਡੀ ਜਿਹੜੀ ਹੈ ਉਹ ਉਸ ਤੋਂ ਬਾਅਦ ਇਸ ਗੱਡੀ ਨੂੰ ਰੋਕਿਆ ਗਿਆ ਤੇ ਇਸ ਦਾ ਚਲਾਨ ਹੈ ਜਿਹੜਾ ਕੀਤਾ ਗਿਆ।
ਕਿਵੇਂ ਦੇ ਦਿਓ ਫਿਰ ਉਸ ਤੋਂ ਇਹਨਾਂ ਸਬਕ ਨਹੀਂ ਦਿੱਤਾ ਕਿ ਪਹਿਲਾਂ ਪੁਲਿਸ ਨੇ ਇਸੀ ਗੱਡੀ ਦਾ ਚਲਾਨ ਕੀਤਾ ਹੋਇਆ ਟ੍ਰੈਫਿਕ ਪੁਲਿਸ ਨੇ, ਤਾਂ ਫੇਰ ਅੱਜ ਫੜੀ ਜਾਂਦੀ ਹੈ।
ਤੁਸੀਂ ਪੜ੍ਹਦੇ ਹੋ
ਕਿਹੜੀ ਗੱਡੀ ਜੀ?
ਆਹੀ ਗੱਡੀ।
ਇਹਦਾ ਪਹਿਲਾਂ ਚਲਾਨ ਹੋਇਆ?
ਹਾਂਜੀ।
ਇਹਦੇ ਬਾਰੇ ਮੈਨੂੰ ਨੌਲੇਜ ਨਹੀਂ ਹੈਗੀ, ਜਸਟ ਮੈਂ ਤਾਂ ਅੱਜ ਫੜੀ ਆ। ਦੇਖੋ, ਜਿਹਦਾ ਪਹਿਲਾ ਲਾਇਸੈਂਸ ਸਸਪੈਂਡ ਹੋਇਆ ਤੇ ਇਹਨੂੰ ਲਾਇਸੈਂਸ ਦਾ ਵੀ ਦਸ ਹਜ਼ਾਰ ਰੁਪਏ ਫਾਈਨ ਪੈ ਜਾਏਗਾ।
ਪਹਿਲਾਂ ਵੀ ਇਹਨਾਂ ਦਾ ਇੱਕ ਵਾਰ ਹੂਟਰ ਦਾ ਹੀ ਚਲਾਨ ਹੋਇਆ ਹੋਇਆ ਮਾਤਾ ਰਾਣੀ ਚੌਂਕ।
ਮਾਤਾ ਰਾਣੀ ਚੌਂਕ ਮੈਂ ਨਹੀਂ ਕੀਤਾ, ਜਸਟ ਜਿਹੜੇ ਮੁਲਾਜ਼ਮ ਨੇ ਕੀਤਾ ਹੋਊਗਾ, ਅਸੀਂ ਵੈਰੀਫਾਈ ਕਰਾਂਗੇ। ਦੋ ਹੋ ਗਏ ਤਾਂ ਲਾਇਸੈਂਸ ਹੀ ਨਹੀਂ ਬਣਨਾ ਤੀਜੀ ਵਾਰ ਤਾਂ। ਬਿਨਾਂ ਲਾਇਸੈਂਸ ਤੋਂ ਤੁਹਾਨੂੰ ਪਤਾ ਬੰਦਾ ਗੱਡੀ ਚਲਾ ਹੀ ਨਹੀਂ ਸਕਦਾ। ਜੇ ਚਲਾਏਗਾ, ਉਹਦੇ ਉੱਪਰ ਐਫ ਆਈ ਆਰ ਲੌਜ ਹੋਏਗੀ।
ਹੁਣ ਇਹਨਾਂ ਤੇ ਕੀ ਕਾਰਵਾਈ ਹੋ ਰਹੀ ਹੈ?
ਕਿਹਨਾਂ ਤੇ ਜੀ?
ਇਹਨਾਂ ਤੇ, ਗੱਡੀ ਦੇ ਮਾਲਕ।
ਇਹਨੇ ਗੱਡੀ ਦੇ ਮਾਲਕ ਨੂੰ ਬੁਲਾਇਆ, ਜਿਹੜੇ ਫਾਦਰ ਸਾਹਿਬ ਦੇ ਨਾਂ ਤੇ ਗੱਡੀ, ਉਹਨਾਂ ਨੂੰ ਇੱਥੇ ਬੁਲਾਇਆ। ਉਹ ਆ ਰਹੇ ਨੇ, ਗੱਡੀ ਦਾ ਚਲਾਨ ਕਰਕੇ ਬੇਟੇ ਨੂੰ ਫੜਾਤਾ ਕਿ ਜਿਹੜਾ ਤੁਹਾਡੇ ਸਾਹਮਣੇ ਗੱਡੀ 'ਚ ਬਿਨਾਂ ਪਰਮਿਸ਼ਨ ਤੋਂ ਹੂਟਰ ਲੱਗਾ ਹੋਇਆ, ਉਹ ਉਤਾਰ ਲਿਆ।
ਅੱਛਾ ਜੀ।
ਵੀਆਈਪੀ ਸਟicker ਲੱਗਾ ਹੋਇਆ, ਉਹ ਦੇਖ ਲਓ ਤੁਹਾਡੇ ਸਾਹਮਣੇ ਆ।
ਬਲੈਕ ਫਿਲਮ।
ਬਲੈਕ ਫਿਲਮ ਦਾ ਚਲਾਨ ਕਰਦਾ, ਅੱਧੀ ਫਿਲਮ ਅਸੀਂ ਉਤਾਰਤੀ ਆ, ਅੱਧੀ ਹੁਣ ਇਹਨਾਂ ਤੋਂ ਉਤਰਵਾਵਾਂਗੇ ਆਪ ਹੀ।
ਸਰ, ਦੇਖਿਆ ਜਾਵੇ ਕਿ ਜਿਹੜੇ ਬੁਲਟ ਮੋਟਰਸਾਈਕਲ ਜਿਹੜੇ ਹੁੱਲੜਬਾਜ਼ੀ ਕਰਦੇ ਸੀ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ?
ਬੁਲਟ ਮੋਟਰਸਾਈਕਲ ਤੁਹਾਨੂੰ ਮੈਂ ਦੱਸ ਰਿਹਾ, ਪਹਿਲਾਂ ਵੀ ਮੈਂ ਰਿਕੁਐਸਟ ਕੀਤੀ ਤੁਹਾਨੂੰ ਵੀ ਪਹਿਲਾਂ ਪੈਂਹਠ ਸੀ, ਸੁਧਰ ਗਏ ਸੀ, ਹੁਣ ਪਚਾਸੀ ਸੁਧਰ ਗਏ। ਪੰਦਰਾਂ ਪਰਸੈਂਟ ਜਿਹੜੇ ਰਹਿ ਗਏ ਨੇ, ਉਹ ਪਿੰਡਾਂ ਵਾਲੇ ਨੇ, ਸ਼ਹਿਰ ਵੱਲ ਬਹੁਤ ਘੱਟ ਆਉਂਦੇ ਨੇ। ਅਸੀਂ ਉਹਨਾਂ ਨੂੰ ਵੀ ਵਾਰਨਿੰਗ ਦਿੱਤੀ ਹੈ, ਜਿਹੜਾ ਕੋਈ ਸ਼ਹਿਰ ਦੇ ਅੰਦਰ ਸਿਟੀ ਏਰੀਆ ਦੇ ਵਿੱਚ ਕੋਈ ਮੋਟਰਸਾਈਕਲ ਕਾਲਜ ਮੂਹਰੇ, ਪਹਿਲਾਂ ਸਾਨੂੰ ਕੰਪਲੇਂਟ ਮਿਲੀ ਸੀ ਮਾਡਲ ਟਾਊਨ ਗੌਰ ਲੇਡੀ ਕੁੜੀਆਂ ਦਾ ਕਾਲਜ ਆ, ਉੱਥੇ ਹੁੱਲੜਬਾਈ ਸੀ, ਪਰ ਸਾਡਾ ਉੱਥੇ ਨਾਕਾ ਲੱਗਣ ਲੱਗ ਗਿਆ, ਉੱਥੇ ਬਿਲਕੁਲ ਹੁ- ਹੁੱਲੜਬਾਜੀ ਬੰਦ ਕਰਤੀ। ਹੁਣ ਜਿੰਨਾ ਕਾਲਜ ਟਾਈਮ, ਸਕੂਲਾਂ ਟਾਈਮ ਜਿਹੜੇ ਬੱਚੇ ਲੈ ਕੇ ਆਉਂਦੇ ਨੇ ਬੁਲਟ, ਅਸੀਂ ਫਿਰ ਟੀਚਰਾਂ ਨਾਲ ਇਹਨਾਂ ਨੇ ਮੀਟਿੰਗ ਕੀਤੀ ਵੀ ਤੁਸੀਂ ਇਹਨਾਂ ਨੂੰ ਬੁਲਟ ਮੋਟਰਸਾਈਕਲ ਕਿਉਂ ਦਿੰਦੇ ਹੋ?
ਦੀਪਕ ਜੀ, ਕਿਵੇਂ ਦੇਖਦੇ ਹੋ, ਹੁਣ ਹੋਲੀ ਵੀ ਨੇੜੇ ਆ ਗਈ ਹੈ, ਹੋਲੀ ਤੇ ਮਤਲਬ ਇਦਾਂ ਦੀਆਂ ਚੀਜ਼ਾਂ ਬਹੁਤ ਦੇਖਣ ਨੂੰ ਮਿਲਦੀਆਂ, ਹੂਟਰ ਮਾਰ।
ਹੁੱਲੜਬਾਜ਼ ਬੜੇ ਦਿਖਦੇ ਆ ਹੋਲੀ ਵਾਲੇ।
ਦੇਖੋ ਜੀ, ਹੋਲੀ ਦਾ ਤਿਉਹਾਰ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹਾਂ। ਸਾਡੇ ਜਿਹੜੇ ਸ਼ਹਿਰ ਦੇ ਵਿੱਚ ਨਾਕੇ ਬੜੇ ਲੱਗੇ ਹੋਣੇ, ਸਪੇਅਰ ਕਿਸੇ ਨੂੰ ਨਹੀਂ ਕਰਨਾ। ਇਹ ਤਾਂ ਹੈ ਨਹੀਂ ਵੀ ਕੋਈ ਇਹ ਸਰੇਆਮ ਹੋਲੀ ਦੀ ਉਲੰਘਣਾ ਕਰਨਗੇ ਤੇ ਅਸੀਂ ਇਹਨਾਂ ਨੂੰ ਸਪੇਅਰ ਕਰ ਦਾਂਗੇ। ਸਾਡਾ ਨਾਕਾ ਹੀ ਇੱਕ ਇੱਕ ਚੌਂਕ 'ਚ ਤਿੰਨ ਤਿੰਨ ਨਾਕੇ ਲਾ ਦੇਣੇ ਅਸੀਂ, ਬੈਰੀਕੇਡਿੰਗ ਕਰ ਦੇਣੀ ਆ। ਜਿਹੜਾ ਆਊਗਾ ਸਪੇਅਰ ਕਰਨਾ ਨਹੀਂ, ਗੱਡੀ ਦੋ ਸੌ ਸੱਤ ਵਿੱਚ ਬੰਦ।
ਜੀ।
ਲੁਧਿਆਣਾ ਤੋਂ ਕਮਲ ਕਪੂਰ ਦੇ ਨਾਲ ਜੋਗਿੰਦਰ ਕੰਬੋਜ ਦੀ ਰਿਪੋਰਟ।